ਮਾਨ ਸਰਕਾਰ ਨੇ ਹੁੱਬ ਕੇ ਐਲਾਨ ਕੀਤਾ ਸੀ ਕਿ ਹੁਣ ਸਰਪੰਚਾਂ ਦਾ ਮਾਣ ਭੱਤਾ ਬਾਰਾਂ ਸੌ ਤੋਂ ਵਧਾ ਕੇ ਦੋ ਹਜ਼ਾਰ ਰੁਪਏ ਕਰ ਦਿੱਤਾ ਜਾਵੇਗਾ, ਪਰ ਹੁਣ ਖਬਰ ਜੋ ਸਾਹਮਣੇ ਆ ਰਹੀ ਹੈ ਕਿ ਆਖਰਕਾਰ ਇਹ ਦੋ ਹਜ਼ਾਰ ਰੁਪਇਆ ਮਾਣ ਭੱਤਾ ਸਰਪੰਚਾਂ ਨੂੰ ਦੇਣ ਵਾਲਾ ਪੈਸਾ ਕਿੱਥੋਂ ਆਵੇਗਾ? ਇਹ ਪੈਸਾ ਮਾਨ ਸਰਕਾਰ ਆਪਣੇ ਖਾਤੇ ਚੋਂ ਨਹੀਂ ਦੇਵੇਗੀ, ਇਹ ਮਾਨ ਸਰਕਾਰ ਪੈਸਾ ਪੰਚਾਇਤਾਂ ਤੋਂ ਲੈ ਕੇ ਸਰਪੰਚਾਂ ਨੂੰ ਦੇਵੇਗੀ। ਮਤਲਬ ਪੈਸਾ ਮਾਲਕਾਂ ਦਾ, ਪੈਸਾ ਪੰਚਾਇਤਾਂ ਦਾ ਤੇ ਮਸ਼ਹੂਰੀ ਮਾਨ ਸਰਕਾਰ ਦੀ। ਤਾਂ ਹੁਣ ਖਬਰ ਹੈ ਜਿਹੜੀ ਉਹ ਸਾਹਮਣੇ ਆ ਰਹੀ ਹੈ ਕਿ ਜੋ ਪੈਸਾ ਪੰਚਾਇਤਾਂ ਦੇ ਕੋਟੇ ਦੇ ਵਿੱਚੋਂ ਵਿਕਾਸ ਤੇ ਲੱਗਣਾ ਸੀਗਾ ਅਤੇ ਉਹ ਪੈਸਾ ਹੁਣ ਸਰਪੰਚਾਂ ਦੇ ਮਾਣ ਭੱਤੇ ਤੇ ਮਾਨ ਸਰਕਾਰ ਦੇ ਵੱਲੋਂ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਨੇ ਸਰਪੰਚਾਂ ਦੇ ਮਾਣ ਭੱਤੇ ਦੇ ਵਿੱਚ ਵਾਧਾ ਕਰਕੇ ਸਿਆਸੀ ਭੱਲ ਤਾਂ ਖੱਟ ਲਈ ਹੈ, ਪਰ ਸਰਕਾਰੀ ਖਜ਼ਾਨੇ ਦੇ ਵਿੱਚ ਮਾਣ ਭੱਤਾ ਦੇਣ ਦੇ ਲਈ ਪੈਸੇ ਨਹੀਂ। ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਨੇ ਸਰਪੰਚਾਂ ਨੂੰ ਮਾਣ ਭੱਤਾ ਪੰਚਾਇਤੀ ਆਮਦਨ ਦੇ ਵਿੱਚੋਂ ਦੇਣ ਲਈ ਕਿਹਾ। ਮੁੱਖ ਮੰਤਰੀ ਭਗਵੰਤ ਮਾਨ ਨੇ ਪੰਚਾਇਤ ਦਿਵਸ ਮੌਕੇ ਚੌਵੀ ਅਪ੍ਰੈਲ ਨੂੰ ਸਰਪੰਚਾਂ ਦਾ ਮਾਣ ਭੱਤਾ ਬਾਰਾਂ ਸੌ ਤੋਂ ਵਧਾ ਕੇ ਦੋ ਹਜ਼ਾਰ ਰੁਪਏ ਕਰਨ ਦਾ ਐਲਾਨ ਕੀਤਾ ਸੀ। ਪੰਚਾਇਤਾਂ ਨੂੰ ਹੁਣ ਪਤਾ ਲੱਗਿਆ ਕਿ ਇਹ ਵਧਿਆ ਹੋਇਆ ਮਾਣ ਭੱਤਾ ਉਹਨਾਂ ਪੰਚਾਇਤਾਂ ਦੀ ਆਮਦਨ ਦੇ ਵਿੱਚੋਂ ਹੀ ਦਿੱਤਾ ਜਾਣਾ ਹੈ। ਸਾਬਕਾ ਸਰਪੰਚਾਂ ਦਾ ਸਾਲ ਦੋ ਹਜ਼ਾਰ ਤੇਰਾਂ ਤੋਂ ਦੋ ਹਜ਼ਾਰ ਤੇਈ ਤੱਕ ਦਾ ਮਾਣ ਭੱਤਾ ਵੀ ਹਜੇ ਬਕਾਇਆ ਹੈ, ਜਿਸ ਦੀ ਵਸੂਲੀ ਲਈ ਕਈ ਹਾਈ ਕੋਰਟ ਵੀ ਚਲੇ ਗਏ ਨੇ। ਵੇਰਵਿਆਂ ਅਨੁਸਾਰ ਸਰਪੰਚਾਂ ਨੂੰ ਮਾਣ ਭੱਤਾ ਦੇਣ ਦੇ ਲਈ ਸਾਲਾਨਾ ਇਕੱਤੀ ਦਸ਼ਮਲਵ ਸਤੱਤਰ ਕਰੋੜ ਰੁਪਏ ਦੇ ਫੰਡ ਲੋੜੀਂਦੇ ਨੇ। ਜਿਨ੍ਹਾਂ ਪੰਚਾਇਤਾਂ ਕੋਲ ਆਮਦਨੀ ਦੇ ਸਾਧਨ ਨੇ, ਉਹਨਾਂ ਮਾਣ ਭੱਤੇ ਦਾ ਬਕਾਇਆ ਵੀ ਤਾਰਨਾ ਸ਼ੁਰੂ ਕਰ ਦਿੱਤਾ ਹੈ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਵਿੱਤ ਵਿਭਾਗ ਤੋਂ ਬਕਾਏ ਤਾਰਨ ਦੇ ਲਈ ਛਿਹੱਤਰ ਕਰੋੜ ਦੇ ਫੰਡ ਮੰਗੇ ਨੇ। ਨਿਯਮਾਂ ਅਨੁਸਾਰ ਪੰਚਾਇਤੀ ਆਮਦਨ ਚੋਂ ਕਰੀਬ ਤੀਹ ਫੀਸਦੀ ਹਿੱਸਾ ਪਹਿਲਾਂ ਹੀ ਬਲਾਕ ਸੰਮਤੀਆਂ ਕੋਲ ਚਲਾ ਜਾਂਦਾ ਹੈ। ਮਾਣ ਭੱਤੇ ਦੀ ਅਦਾਇਗੀ ਕਰਨ ਦੇ ਲਈ ਪੰਚਾਇਤੀ ਆਮਦਨ ਨੂੰ ਹੋਰ ਸੱਟ ਵੱਜੇਗੀ। ਤਾਂ ਕੁੱਲ ਮਿਲਾ ਕੇ ਸਰਪੰਚਾਂ ਨੂੰ ਦੇਣ ਵਾਲਾ ਮਾਣ ਭੱਤਾ ਪੰਚਾਇਤਾਂ ਦੇ ਖਾਤੇ 'ਚੋਂ ਹੀ ਦਿੱਤਾ ਜਾਵੇਗਾ। ਮਾਨ ਸਰਕਾਰ ਕੇਵਲ ਮਸ਼ਹੂਰੀਆਂ ਕਰ ਰਹੀ ਹੈ ਕਿ ਅਸੀਂ ਸਰਪੰਚਾਂ ਦਾ ਮਾਣ ਭੱਤਾ ਬਾਰਾਂ ਸੌ ਤੋਂ ਵਧਾ ਕੇ ਦੋ ਹਜ਼ਾਰ ਰੁਪਏ ਕਰ ਦਿੱਤਾ ਹੈ, ਪਰ ਮਾਨ ਸਰਕਾਰ ਇਹ ਦੋ ਹਜ਼ਾਰ ਰੁਪਇਆ ਆਪਣੇ ਖਾਤਿਆਂ ਦੇ ਵਿੱਚੋਂ ਨਹੀਂ ਦੇਵੇਗੀ। ਇਹ ਪੈਸਾ ਜਿਹੜਾ ਉਹ ਪੰਚਾਇਤੀ ਖਾਤਿਆਂ ਦੇ ਵਿੱਚੋਂ ਹੀ ਦੇਵੇਗੀ। ਜੋ ਪੰਚਾਇਤਾਂ ਦੇ ਕੋਲ ਪੰਚਾਇਤੀ ਜ਼ਮੀਨਾਂ ਨੇ, ਉਹਨਾਂ ਦਾ ਠੇਕਾ ਆਉਂਦਾ ਹੈ, ਉਸ ਠੇਕੇ ਦੇ ਵਿੱਚੋਂ ਹੀ ਸਰਪੰਚਾਂ ਨੂੰ ਉਹਨਾਂ ਨੂੰ ਮਾਣ ਭੱਤਾ ਦਿੱਤਾ ਜਾਵੇਗਾ। ਜੋ ਪੈਸਾ ਪਿੰਡਾਂ ਦੇ ਵਿਕਾਸ ਦੇ ਲਈ ਲੱਗਣਾ ਸੀਗਾ, ਤਾਂ ਉਹਨਾਂ ਦੇ ਵਿੱਚੋਂ ਕੁਝ ਰਕਮ ਹੈ ਜਿਹੜੀ ਸਰਪੰਚਾਂ ਦੇ ਮਾਣ ਭੱਤੇ ਦੇ ਲਈ ਜਾ ਸਕਦੀ ਹੈ। ਤਾਂ ਪਹਿਲਾਂ ਹੀ ਮਾਨ ਸਰਕਾਰ ਤੇ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ ਕਿ ਪਹਿਲਾਂ ਹੀ ਮਾਨ ਸਰਕਾਰ ਹੈ ਜਿਹੜੀ ਪਿੰਡਾਂ ਨੂੰ ਗ੍ਰਾਂਟਾਂ ਦੇ ਨਹੀਂ ਰਹੀ ਜਾਂ ਫਿਰ ਬਹੁਤ ਘੱਟ ਦੇ ਰਹੀ ਹੈ। ਬਹੁਤ ਕੰਮ ਨੇ ਜਿਹੜੇ ਪਿੰਡਾਂ ਦੇ ਵਿੱਚ ਮਨਰੇਗਾ ਸਕੀਮ ਤਹਿਤ ਹੀ ਕਰਵਾਏ ਜਾ ਰਹੇ ਨੇ। ਤਾਂ ਹੁਣ ਮਾਨ ਸਰਕਾਰ ਸਰਪੰਚਾਂ ਨੂੰ ਦੇਣ ਵਾਲਾ ਮਾਣ ਭੱਤਾ ਵੀ ਪੰਚਾਇਤੀ ਕੋਟੇ ਦੇ ਵਿੱਚੋਂ ਦੇਣ ਦੀ ਤਿਆਰੀ ਕਰ ਰਹੀ ਹੈ।